Punjab ਦੇ ਵਿੱਚ ਆਏ ਦਿਨ ਚੋਰੀ ਦੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਚੋਰਾਂ ਨੂੰ ਪ੍ਰਸ਼ਾਸਨ ਦਾ, ਕਾਨੂੰਨ ਦਾ ਕੋਈ ਖੌਫ ਨਹੀਂ, ਪਰ ਇਹ ਬਾਜ਼ਾਰਾਂ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਹੁਣ ਤਾਂ ਇਹ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਚੋਰੀਆਂ ਕਰ ਰਹੇ ਨੇ। ਮਾਮਲਾ ਇਹ ਕਿ ਪਿੰਡ ਦੇ ਵਿੱਚ ਬੱਕਰੀਆਂ ਚੋਰੀਆਂ ਹੋ ਰਹੀਆਂ ਨੇ। ਗਰੀਬ ਲੋਕਾਂ ਦੀਆਂ ਜਾਂ ਆਮ ਲੋਕਾਂ ਦੇ ਜਿਹੜੇ ਡੰਗਰ ਪਸ਼ੂ ਹੁੰਦੇ ਨੇ, ਉਹਨਾਂ ਨੂੰ ਵੀ ਚੋਰੀ ਦਾ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ। ਇਹ ਮਾਮਲਾ ਜਿਹੜਾ ਪਿੰਡ ਖੇੜੀ ਦਾ, ਜਿੱਥੇ ਚੋਰਾਂ ਨੇ ਬੱਕਰੀਆਂ ਚੋਰੀਆਂ ਕਰ ਰਹੀਆਂ। ਤਕਰੀਬਨ 5 ਤੋਂ 7 ਜਿਹੜੀਆਂ ਬੱਕਰੀਆਂ ਚੋਰੀ ਕੀਤੀਆਂ ਗਈਆਂ ਔਰ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਵੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ।
ਕੀ ਨਾਮ ਆ ਜੀ?
ਮੇਰਾ ਨਾਮ ਪ੍ਰੀਤੀ ਹੈਗੀ ਹੈ। ਮੈਂ ਪਿੰਡ ਖੇੜੀ ਦੀ ਰਹਿਣੇ ਵਾਲੀ ਹੈਗੀ ਆ। ਮੇਰੀਆਂ ਬੱਕਰੀਆਂ ਚੋਰੀ ਹੋਈ ਹੈਗੀ ਆ। ਮੇਰੇ ਕੋਲ CCTV ਦੀ ਫੁਟੇਜ ਵੀ ਹੈਗੀ ਆ, ਸਾਰਾ ਕੁਝ ਹੈਗਾ। ਮੈਂ ਆਪਣੇ ਬਿਆਨ ਵੀ ਲਿਖਾ ਚੁੱਕੀ ਹੈਗੀ ਆ, ਪਰ ਪੁਲਿਸ ਜਿਹੜੀ ਹੈਗੀ ਆ ਕੋਈ ਕਾਰਵਾਈ ਨਹੀਂ ਕਰ ਰਹੀ ਆ। ਮੈਂ ਬੜੀ ਦੁਖੀ ਪਰੇਸ਼ਾਨ ਹੈ। ਮੈਂ 5 ਕਿਲੋਮੀਟਰ ਤੁਰ ਕੇ ਜਾਂਦੀ ਹਾਂ ਅਤੇ ਤੁਰ ਕੇ ਆਉਂਦੀ ਹਾਂ। ਮੈਂ ਉਹਨਾਂ ਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਵੀ ਮੇਰੇ ਬੱਕਰੀਆਂ ਦਾ ਜਿਹੜੇ ਚੋਰ ਨੇ ਉਹਨਾਂ ਨੂੰ ਫੜੋ, ਮੇਰੇ ਕੋਲ ਸਾਰੇ ਪ੍ਰੂਫ ਨੇ। ਉਹ ਫੇਰ ਵੀ ਨਹੀਂ ਫੜ ਰਹੇ ਹੈਗੇ ਆ। ਪਤਾ ਨਹੀਂ ਉਹਨਾਂ ਨੇ ਪੈਸੇ ਖਾ ਲਈਏ, ਪਤਾ ਨਹੀਂ ਕੀ ਗੱਲ ਹੈ। ਮੈਂ ਬਾਰ-ਬਾਰ ਰੋਂਦੀ ਹਾਂ, ਤੜਫਦੀ ਹਾਂ, ਕਹਿੰਦੀ ਹਾਂ ਉਹਨਾਂ ਨੂੰ, ਮੈਂ ਕਿ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਮੈਨੂੰ ਦੱਸ ਦਿਓ। ਮੈਂ ਕਿਹਾ ਕੋਈ ਬਾਤ ਨਹੀਂ, ਗਰੀਬ ਆ ਬੰਦਾ, ਦੱਸੋ ਕੀ ਕਰਦੇ। ਮੇਰੇ ਰੁਜ਼ਗਾਰ ਦਾ ਉਹੀ ਸੀਗਾ ਸਾਰਾ ਕੁਛ।
ਅੱਛਾ, ਤੁਸੀਂ ਸੀਸੀਟੀਵੀ ਪੁਲਿਸ ਵਾਲਿਆਂ ਨੇ ਕਢਾਈ ਜਾਂ ਤੁਸੀਂ ਕਢਾਈ ਆ ਸੀਸੀਟੀਵੀ?
ਅਸੀਂ ਕਢਾਈ ਹੈਗੀ ਆ।
ਪੁਲਿਸ ਨੇ ਨਹੀਂ ਕਢਾਈ?
ਨਹੀਂ, ਪੁਲਿਸ ਨੇ ਨਹੀਂ ਕਢਾਈ ਹੈਗੀ ਆ। ਉਹ ਤਾਂ ਕਹਿੰਦੇ ਉਹ ਤਾਂ ਕੋਈ ਕਾਰਵਾਈ ਕਰਦੇ ਹੀ ਨਹੀਂ ਹੈਗੇ ਆ।
ਪੁਲਿਸ ਕੋਈ ਕਾਰਵਾਈ ਨਹੀਂ?
ਉਹ ਤਾਂ ਕਹਿੰਦੇ ਆਉਂਦੇ ਹੀ ਨਹੀਂ ਹੈਗੇ, ਆਉਂਦੇ ਹੀ ਨਹੀਂ ਹੈਗੇ ਆ।
ਅੱਛਾ, ਕਿੰਨੀਆਂ ਬੱਕਰੀਆਂ ਸੀਗੀਆਂ?
ਮੇਰੀਆਂ ਚਾਰ ਬੱਕਰੀਆਂ ਸੀ, ਇੱਕ ਬੱਕਰੇ ਸੀਗੇ।
ਕਿੰਨੇ ਕੁ ਰੁਪਏ, ਕਿੰਨੇ ਕੁ ਕੀਮਤ ਸੀ ਉਹਨਾਂ?
ਮੇਰਾ 1.5 ਲੱਖ ਤੋਂ 2 ਲੱਖ ਦੇ ਵਿੱਚ ਵਿੱਚ ਦਾ ਮਾਲ ਸੀਗਾ ਜਿਹੜਾ ਮੇਰਾ ਚੋਰੀ ਹੋ ਗਿਆ। ਬਤਾਓ ਮੈਂ ਉਹਦੀ ਭਰਪਾਈ ਕਿਵੇਂ ਕਰਾਂ?
ਬੱਕਰੀਆਂ, ਬੱਕਰਾ ਵੀ ਸੀ?
ਮੇਰਾ ਇੱਕ ਬੱਕਰਾ ਸੀਗਾ ਚੀਮਾ ਨਸਲ ਦਾ ਅਤੇ ਚਾਰ ਮੇਰੀਆਂ ਬੱਕਰੀ ਸੀ।
ਜੀ।
ਇੱਕ ਬੱਕਰੀ ਕਾਲੀ ਅਤੇ ਤਿੰਨ ਬੱਕਰੀਆਂ ਲਾਲ ਭੂਰੀਆਂ ਸੀਗੀਆਂ।
ਜੀ।
ਅਤੇ ਮੈਂ ਚਾਹੁੰਦੀ ਹਾਂ ਕਿ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ ਅਤੇ ਦੋਸ਼ੀਆਂ ਨੂੰ ਕਦੇ।
ਕੋਈ ਸੀਸੀਟੀਵੀ ਆਈ ਹੈ ਸਾਹਮਣੇ?
ਹਾਂਜੀ, ਮੇਰੇ ਕੋਲ ਰਿਕਾਰਡਿੰਗ ਹੈਗੀ ਹੈ CCTV ਦੀ।
ਉਹਦੇ 'ਚ ਕਿੰਨੇ ਬੰਦੇ ਦਿਖ ਰਹੇ ਆ?
ਉਹ 'ਚ ਦੋ ਬੰਦੇ ਦਿਖ ਰਹੇ ਨੇ, ਉਹ ਜਾ ਰਹੇ ਨੇ ਲੈ ਕੇ।
ਤੇ ਕਿੱਦਾਂ ਲੈ ਕੇ ਕਿੱਦਾਂ ਗਏ?
ਬਾਈਕ 'ਤੇ ਲੈ ਲੈ ਕੇ ਗਏ ਨੇ।
ਕੋਈ ਕੰਧ ਟੱਪੀ ਜਾਂ ਕੀ?
ਹਾਂਜੀ, ਕੰਧ ਟੱਪ ਕੇ, ਇੱਧਰੋਂ ਕੰਧ ਟੱਪ ਕੇ, ਮੇਰਾ ਗੇਟ ਦਾ ਤਾਲਾ ਤੋੜ ਕੇ ਪਿਛਲੇ ਦਰਵਾਜ਼ੇ 'ਚੋਂ ਕੱਢ ਕੇ ਗਏ ਨੇ।
ਅੱਛਾ, ਤੁਸੀਂ ਹੁਣ ਕੰਪਲੇਂਟ ਯਾਨੀ ਕਿ ਪਰਚਾ ਦਰਜ ਹੋ ਗਿਆ?
ਹਾਂਜੀ, ਮੈਂ ਕੰਪਲੇਂਟ ਕਰਾਈ ਆ, ਪਰਚਾ ਵੀ ਮੇਰਾ ਦਰਜ ਹੋ ਗਿਆ, ਲੇਕਿਨ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਅੱਛਾ, ਰੁਜ਼ਗਾਰ ਮਰ ਗਿਆ, ਤੁਸੀਂ ਦੁੱਧ ਵੇਚਦੇ ਸੀ?
ਹਾਂਜੀ, ਮੈਂ ਆਪਣਾ ਦੁੱਧ ਵੇਚ ਕੇ ਰੁਜ਼ਗਾਰ ਚਲਾਉਂਦੀ ਸੀ, ਜੋ ਕਿ ਆ ਹੁਣ ਮੇਰਾ ਖਤਮ ਹੋ ਚੁੱਕਿਆ ਹੈਗਾ। ਹੁਣ ਮੈਂ ਕੀ ਕਰਾਂ? ਮੈਨੂੰ ਕੁਛ ਸਮਝ ਨਹੀਂ ਆ ਰਿਹਾ, ਕਿਉਂਕਿ ਪੁਲਿਸ ਵਾਲੇ ਵੀ ਮੇਰੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ ਆ। ਮੇਰਾ ਬਿਲਕੁਲ ਹੀ ਠੱਪ ਹੋ ਚੁੱਕੀ ਆ। ਦੱਸੋ ਮੈਂ ਹੁਣ ਕੀ ਕਰਾਂ? ਮੈਂ ਕਿਹਦੇ ਕੋਲੇ ਜਾ ਕੇ ਗੁਹਾਰ ਲਾਵਾਂ ਕਿ ਵੀ ਮੈਨੂੰ ਇਨਸਾਫ ਦਿੱਤਾ ਜਾਵੇ? ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕੀ ਬੰਦੇ ਜਿਹੜੇ ਆ ਉਹ ਪਿੰਡ ਦੇ ਹੀ ਆ ਜੀ?
ਬੰਦੇ ਜਿਹੜੇ ਹੈਗੇ ਆ, ਉਹ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਬਿੱਲਾ ਪਿੰਡ ਦੇ ਨੇ।
ਜੀ।
ਅਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਮੈਨੂੰ ਇਨਸਾਫ ਦਿਵਾਓ।
ਤੁਸੀਂ ਪੁਲਿਸ ਨੂੰ ਨਾਮ ਵੀ ਦੱਸੇ ਉਹਨਾਂ ਦੇ?
ਹਾਂਜੀ, ਮੈਂ ਨਾਂ ਵੀ ਦੱਸੇ ਹੈਗੇ ਆ।
ਅੱਛਾ ਜੀ, ਹੁਣ ਮੰਗ ਕੀ ਕਰਦੇ ਹੋ?
ਉਹਨਾਂ ਦਾ ਨਾਂ
ਇਹ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਆ ਵੀ ਮੈਨੂੰ ਮੇਰਾ ਬੱਕਰੀਆਂ ਬੱਚੇ ਜਿਹੜੇ ਹੋਏ ਨੇ ਉਹ ਮੈਨੂੰ ਵਾਪਸ ਦਿੱਤੇ ਜਾਵੇ। ਜੇ ਉਹਨਾਂ ਨੇ ਵੇਚਤੇ, ਵੱਢਤੇ, ਕੁੱਟਤੇ, ਕੁਛ ਵੀ ਕੀਤੇ ਜਾਏ, ਮੈਨੂੰ ਉਹਨਾਂ ਦਾ ਹਰਜਾਨਾ ਦਿੱਤਾ ਜਾਵੇ ਤਾਂ ਕਿ ਮੈਂ ਦੁਬਾਰਾ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਾਂ ਅਤੇ ਮੈਂ ਦੁਬਾਰਾ ਉੱਠ ਖੜ੍ਹਾਂ।
ਤਾਂ ਕਿ ਰੁਜ਼ਗਾਰ ਕਰ
ਤੁਸੀਂ ਕੋਈ ਲੋਨ ਵੀ ਲਿਆ ਸੀ ਬੱਕਰੀਆਂ ਦਾ?
ਨਹੀਂ, ਮੈਂ ਕੋਈ ਲੋਨ ਨਹੀਂ ਲਿੱਤਾ ਸੀਗਾ।
ਹਾਂਜੀ ਮੈਮ, ਕੀ ਨਾਮ ਹੈ ਜੀ?
ਕਮਲਜੀਤ ਕੌਰ।
ਕੀ ਹੋਇਆ ਜੀ ਤੁਹਾਡੇ ਨਾਲ?
ਸਾਡੀ ਜੀ ਬੱਕਰੀ ਚੋਰੀ ਹੋ ਗਈ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ?
ਉਹ ਜੀ ਬੀਲੇ ਦੇ ਨੇ, ਉਹ ਮਾਨਕਾ ਰਹਿੰਦਾ ਮੁੰਡਾ।
ਇਹ ਹੋਈ ਕਿੱਥੋਂ ਚੋਰੀ?
ਨਹੀਂ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਖੇੜੀ ਦੇ ਆ ਜੀ।
ਅੱਛਾ, ਕਿੱਦਾਂ ਚੋਰੀ ਕਿੱਦਾਂ ਹੋਈ ਹੈ ਜੀ?
ਹਾਂ, ਕੰਧ ਟੱਪ ਕੇ ਚੋਰੀ ਕਰਕੇ ਲੈ ਗਿਆ ਜੀ।
ਅੱਛਾ, ਕਿੰਨੇ ਕੁ ਦੀ ਬੱਕਰੀ ਸੀਗੀ ਜੀ?
70,000 ਦੀ ਸੀਗੀ।
ਅੱਛਾ, ਬੱਕਰੀ ਕਹਿੰਦੇ ਸੂਣ ਵਾਲੀ ਸੀ?
ਹਾਂਜੀ, ਸੂਣ ਵਾਲੀ ਸੀਗੀ।
ਪਹਿਲਾਂ ਵੀ ਕਹਿੰਦੇ ਪਿੰਡ ਦੇ ਵਿੱਚ ਚਾਰ।
ਪਿੰਡ 'ਚ ਪੰਜ ਹੋ ਗਈਆਂ ਜੀ ਚੋਰੀ ਪਹਿਲਾਂ।
ਅੱਛਾ ਜੀ।
ਬੱਕਰਾ ਸੀ ਇੱਕ, ਤਿੰਨ ਬੱਕਰੀਆਂ ਸੀ ਉਹਨਾਂ ਦੀਆਂ।
ਅੱਛਾ ਜੀ।
ਜੀ ਬਹੁਤ ਸਾਡੇ ਤਾਂ ਦੁਖੀ ਕਰਦੇ ਆ ਪੁਲਿਸ ਵਾਲੇ, ਕੋਈ ਨਹੀਂ ਸਾਡੀ ਸੁਣਵਾਈ ਕਰਦੇ। ਅਸੀਂ ਕੱਲ੍ਹ ਵੀ ਥਾਣੇ ਗਏ ਆ, ਪਰਸੋਂ ਵੀ ਗਏ ਆ ਚੌਂਕੀ ਇੱਥੇ ਲਾਲ ਤੋਂ, ਕੁਛ ਨਹੀਂ ਸੁਣਵਾਈ ਕਰਦੇ ਸੀ।
ਅੱਛਾ। ਅੱਛਾ ਜੀ। ਅੱਛਾ, ਕਹਿੰਦੇ ਸੀਸੀਟੀਵੀ ਦੇ ਵਿੱਚ ਵੀ ਆਈ ਹੈ।
ਹਾਂਜੀ, ਫੋਟੋ ਆਈਆਂ ਹੋਈਆਂ ਨੇ, ਪੰਪ ਵਾਲੇ ਕੈਮਰੇ 'ਚ ਵੀ ਆਈਆਂ ਹੋਈਆਂ ਨੇ, ਇੱਧਰ ਇਹਨਾਂ ਦੇ ਗੁਆਂਢੀਆਂ ਦੇ ਵੀ ਆਈਆਂ ਹੋਈਆਂ ਨੇ, ਸਭ ਦੀਆਂ ਆਈਆਂ ਹੋਈਆਂ ਨੇ ਫੋਟੋਆਂ।
ਅੱਛਾ ਜੀ।
ਪਰ ਮੋਟਰਸਾਈਕਲ ਦਾ ਨੰਬਰ ਨਹੀਂ ਆਉਂਦਾ ਹੈਗਾ, ਨਾ ਮੂੰਹ ਆਉਂਦੇ ਨੇ ਉਹਨਾਂ ਦੇ, ਕਾਲੇ ਰੁਮਾਲ ਬੰਨੇ ਹੋਏ ਨੇ।
ਅੱਛਾ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ?
ਹਾਂਜੀ। ਹਾਂਜੀ, ਪਿੰਡ 'ਚ ਜੀ ਦਹਿਸ਼ਤ ਫੈਲੀ ਪਈ ਆ ਵੀ ਏਕਣ ਤਾਂ ਡੰਗਰ ਪਸ਼ੂਆਂ ਦਾ ਬਹੁਤ ਔਖਾ ਜੀ, ਇੰਨੇ ਮਹਿੰਗੇ ਡੰਗਰ ਲੈਂਦੇ ਹਾਂ ਅਸੀਂ।
ਹਾਂਜੀ।
ਸਾਡਾ ਰੁਜ਼ਗਾਰ ਹੀ ਇਹੀ ਆ, ਹੋਰ ਤਾਂ ਕੋਈ ਕੰਮ ਹੈ ਨਹੀਂ ਸਾਡੇ ਕੋਲੇ। ਹਾਂਜੀ।
ਕੀ ਮੰਗ ਕਰਦੇ ਹੋ?
ਬਸ ਜੀ ਕੰਮ ਇਹੀ ਕਰਦੇ ਆ ਡੰਗਰ ਪਸ਼ੂਆਂ ਦਾ ਹੀ।
ਨਹੀਂ, ਮੰਗ ਕੀ ਕਰਦੇ ਹੋ ਵੀ ਚੋਰ ਚੱਲ?
ਮੰਗ ਸਾਨੂੰ ਜੀ ਇਨਸਾਫ ਮਿਲਣਾ ਚਾਹੀਦਾ, ਸਾਡੀ ਬੱਕਰੀ ਸਾਨੂੰ ਮਿਲਣੀ ਚਾਹੀਦੀ ਆ, ਹੋਰ ਤਾਂ ਕੁਛ ਨਹੀਂ ਜੀ।
ਸਰ, ਇੱਕ ਖੇੜੀ ਪਿੰਡ ਦੇ ਵਿੱਚ ਬੱਕਰੀਆਂ ਚੋਰੀ ਹੋਈਆਂ, ਚਾਰ ਬੱਕਰੀਆਂ ਇੱਕ ਬੱਕਰਾ, ਕਿਵੇਂ ਦੇਖਦੇ ਹੋ ਮਾਮਲਾ ਦਰਜ ਹੋਇਆ ਜਿਹੜਾ?
ਉਹ 'ਚ ਪ੍ਰੀਤੀ ਇੱਕ ਨਾਮ ਦੀ ਲੜਕੀ ਸੀਗੀ, ਲੇਡੀਜ਼ ਹੈ, ਉਹਨੇ ਮੁਕੱਦਮਾ ਦਰਜ ਕਰਾਇਆ ਵੀ ਉਹਦੀਆਂ 27/3 ਨੂੰ ਰਾਤ ਨੂੰ, ਮਤਲਬ ਕਿ ਜਿਹੜੀਆਂ ਹੈਗੀਆਂ ਨੇ 27/2 ਉਹ ਚੋਰੀ ਹੋ ਗਈਆਂ ਸੀਗੀਆਂ, ਬਾਗਲੇ ਦੇ ਵਿੱਚ ਸੀਗੀਆਂ, ਅਤੇ ਉਹਦਾ ਅਸੀਂ ਕੇਸ ਰਜਿਸਟਰਡ ਕਰਤਾ ਅਤੇ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ।
ਕਿੰਨੀਆਂ ਬੱਕਰੀਆਂ ਤੇ ਕਿੰਨੇ ਬੱਕਰੇ ਚੋਰੀ ਹੋਏ?
ਉਹਨਾਂ ਨੇ ਤਿੰਨ ਬੱਕਰੀਆਂ ਅਤੇ ਇੱਕ ਬੱਕਰਾ ਲਿਖਾਇਆ ਸੀਗਾ। ਅਸੀਂ ਹਰ ਐਂਗਲ ਤੋਂ ਦੇਖ ਰਹੇ ਹਾਂ ਵੀ ਕੀ ਸੱਚਾਈ ਹੈਗੀ।
ਕੀ ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ ਜੀ?
ਕੋਈ ਸੀਸੀ ਕੈਮਰੇ ਚੈੱਕ ਕੀਤੇ ਨੇ, ਬਟ ਉਹ 'ਚ ਕੋਈ ਇੱਦਾਂ ਦੀ ਮੂਵਮੈਂਟ ਨਹੀਂ ਆਈ ਹੈਗੀ। ਸਾਰੇ ਕੈਮਰੇ ਚੈੱਕ ਵੀ ਕਰ ਲਏ ਨੇ।
ਇੱਕ ਉਹਨਾਂ ਨੇ ਕਿਹਾ ਜੀ ਸੀਸੀਟੀਵੀ ਦੇ ਵਿੱਚ ਬੰਦੇ ਦਿਖ ਰਹੇ, ਪੁਲਿਸ ਨੂੰ ਦਿੱਤੀ, ਹਾਲੇ ਤੱਕ ਪੁਲਿਸ ਨੇ ਮੌਕਾ ਵੀ ਨਹੀਂ ਦੇਖਿਆ।
ਇੱਦਾਂ ਦੀ ਕੋਈ ਗੱਲਬਾਤ ਨਹੀਂ। ਮੇਰੀ ਪੁਲਿਸ ਮੌਕੇ 'ਤੇ ਗਈ ਸੀ ਸਰ, ਸਾਰੀ ਜਾਂਚ ਕੀਤੀ ਅਸੀਂ, ਸੀਸੀ ਕੈਮਰੇ ਵੀ ਚੈੱਕ ਕੀਤੇ ਨੇ, ਪਰ ਉਹਨਾਂ 'ਚ ਕੁਛ ਨਹੀਂ ਆਇਆ ਹੈ।
ਕੀ ਦੋਸ਼ੀਆਂ ਦੀ ਭਾਲ ਜਾਰੀ ਹੈ?
ਹਾਂਜੀ, ਅਤੇ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ।
ਦੱਸਦੀ ਕਿ ਇੱਥੇ ਲੜਕੀ ਜਿਹੜੀ ਆ ਇਹ ਰੋ ਰੋ ਕੇ ਕਹਿ ਰਹੀ ਆ ਕਿ ਮੇਰੀਆਂ ਬੱਕਰੀਆਂ ਚੋਰੀ ਕਰ ਦਿੱਤੀਆਂ ਨੇ, ਮੈਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਪਰ ਪੁਲਿਸ ਇੱਦਾਂ ਕੋਈ ਕਾਰਵਾਈ ਨਹੀਂ ਕਰ ਰਹੀ। ਉਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਤੇ ਉਹ ਚੋਰੀ ਦੀ ਬੱਕਰੀ, ਜਿਹੜਾ ਬੱਕਰੀ ਨੂੰ ਚੋਰੀ ਕਰਕੇ ਲੈ ਜਾਂਦੇ ਦੇਖ ਰਹੇ ਹੋ। ਔਰ ਇੱਥੇ ਹੀ ਲੜਕੀ ਦਾ ਕਹਿਣਾ ਹੈ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ, ਮੇਰਾ ਲੱਖਾਂ ਦਾ ਨੁਕਸਾਨ ਹੋ ਚੁੱਕਿਆ। ਔਰ ਇਹ ਵੀ ਕਹਿਣਾ ਹੈ ਕਿ ਅਸੀਂ ਗਰੀਬ ਲੋਕ ਹਾਂ, ਅਸੀਂ ਇਹਨਾਂ ਨੂੰ ਪਾਲ ਕੇ ਹੀ ਗੁਜ਼ਾਰਾ ਕਰਦੇ ਹਾਂ, ਪਰ ਉਧਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਜਿਸ ਤੋਂ ਬਾਅਦ ਲੜਕੀ ਨੇ ਅਪੀਲ ਕੀਤੀ ਹੈ ਕਿ ਮੈਨੂੰ ਮੇਰਾ ਬਣਦਾ ਜਿਹੜਾ ਹੱਕ ਦਿੱਤਾ ਜਾਵੇ ਤਾਂ ਮੈਨੂੰ ਜਿਹੜਾ ਮੁਆਵਜ਼ਾ ਵੀ ਦਿੱਤਾ ਜਾਵੇ, ਕਿਉਂਕਿ ਅਸੀਂ ਗਰੀਬ ਲੋਕ ਹਾਂ। ਪਰ ਉੱਥੇ ਹੀ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਆ ਕਿ ਜਿਹੜੇ ਚੋਰ ਨੇ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਮੇਰੀਆਂ ਬੱਕਰੀਆਂ ਦੀ ਵੀ ਭਾਲ ਕੀਤੀ ਜਾਵੇ।